कि ਜਿਹੜੀ ਲੇਡੀ ਜਿਹਦੇ ਕੋਲੋਂ ਵਾਰਦਾਤ ਹੋਈ ਸੀਗੀ ਉਹਦੀ ਹੀ ਜਠਾਣੀ ਜਿਹੜੀ ਹੈਗੀ ਹੈ ਜਿਹਦਾ ਨਾਮ ਹੈਗਾ ਸ਼ਿਰਪਾ ਜੈਨ ਉਹਨੇ ਆਪਣੇ ਇੱਕ ਬੁਆਏਫਰੈਂਡ ਜਿਹੜਾ ਹੈਗਾ ਟੋਨੀ ਉਹਦੀ ਉਹਦੇ ਨਾਲ ਗੱਲਬਾਤ ਕੀਤੀ ਸੀਗੀ ਕਿ ਇਹਦੇ ਕੋਲ 골ਡ ਔਰਨਮੈਂਟਸ ਹੁੰਦੇ ਨੇ ਜੇਕਰ ਉਹਦੀ ਕੋ ਕਰਦੇ ਹੈਗੇ ਨੇ ਤੇ ਲੱਖ ਰੁਪਏ ਜਿਹੜੇ ਹੈਗੇ ਨੇ ਉਹ ਉਹਨਾਂ ਨੂੰ ਦੇ ਦੇਣਗੇ ਔਰ ਬਾਕੀ ਦਾ ਜਿਹੜਾ ਸਮਾਨ ਹੈ ਉਹ ਆਪ ਰੱਖ ਲੇਗੀ ਉਹਦੇ ਬੇਸ ਤੇ ਟੋਨੀ ਨੇ ਅੱਗੇ ਰਵੀ ਜਿਹੜਾ ਉਹਦਾ ਵਕਤ ਹੈਗਾ ਉਹਦੀ ਦੇ ਨਾਲ ਮਿਲਵਾਇਆ ਜਿਨਨੇ ਅੱਗੇ ਤਿੰਨ ਬੰਦੇ ਹਾਇਰ ਕਰਕੇ ਇਸ ਕ੍ਰਾਈਮ ਨੂੰ ਅੰਜਾਮ ਦਿੱਤਾ ਔਰ ਦਿਨ ਦਿਹਾੜੇ ਡੁੱਟ ਦੀ ਵਾਰਦਾਤ ਜਿਹੜੀ ਸੀ ਉਹ ਸਾਡੀ ਪੁਲਿਸ ਦੀ ਟੀਮ ਨੇ ਬਹੁਤ ਹੀ ਸਵਿਫਟਲੀ ਵਰਕ ਕਰਦੇ ਹੋਇਆ ਤੇਜ਼ਗੀ ਦੇ ਨਾਲ ਕੰਮ ਕਰਦੇ ਆਏ ਆ। ਟਰੇਸ ਵੀ ਕੀਤੀ ਹੈਗੀ ਹੈ ਨਾਲ ਦੇ ਨਾਲ ਬੰਦੇ ਵੀ ਗ੍ਰਿਫਤਾਰ ਕੀਤੇ ਗਏ ਨੇ ਤੇ ਜਿਹੜੀ ਰਿਕਵਰੀ ਵੀ ਹੈਗੀ ਹੈ ਉਹ ਵੀ ਜਿਹੜੀ ਹੈ ਆਪਾਂ ਪੂਰੀ ਕਰ ਲਈ ਹੈ। ਅ ਕੱਲ ਸਵੇਰੇ ਕਰੀਬ 11:30 ਵਜੇ ਇੱਕ ਵਾਰਦਾਤ ਜਿਹੜੀ ਹੈਗੀ ਸਾਡੇ ਇਲਾਕੇ ਵਿੱਚ ਰਿਹਾਇਸ਼ੀ ਇਲਾਕੇ ਵਿੱਚ ਰੋਪੜੀ ਚ ਹੋਈ ਸੀਗੀ। ਜਿਦੇ ਵਿੱਚ ਤਿੰਨ ਅਣਪਛਾਤੇ ਬੰਦੇ ਜਿਹੜੇ ਹੈਗੇ ਨੇ ਇੱਕ ਘਰ ਦੇ ਅੰਦਰ ਵੜ ਕੇ ਤਲਵਾਰ ਦੀ ਨੋਕ ਤੇ ਡਰਾ ਕੇ ਧੰਕਾ ਕੇ ਇੱਕ ਲੇਡੀ ਕੋਲੋਂ 골ਡ ਟਾਰਨਮੈਂਟ ਜਿਹੜੇ ਹੈਗੇ ਨੇ ਉਹ ਖੋ ਕਰਕੇ ਲੈ ਗਏ ਸੀਗੇ ਔਰ ਵਾਰਦਾਤ ਕਾਫੀ ਸੰਜੀਦਾ ਸੀਗੀ ਬਿਕੋਜ਼ ਇੱਕ ਤੇ ਰਹਾਇਸ਼ੀ ਇਲਾਕੇ ਵਿੱਚ ਹੋਈ ਸੀ ਦਿਨ ਦਿਹਾੜੇ ਹੋਈ ਸੀਗੀ ਇਸ ਕਰਕੇ ਜਿਹੜਾ ਹੈਗਾ ਨਾਲ ਦੇ ਨਾਲ ਸਾਡੀ ਜਿਹੜੀ ਥਾਣੇ ਦੀ ਟੀਮ ਤੇ ਸੀਆਈਏ ਦੀ ਟੀਮ ਡੀਐਸਪੀ ਰੋਪੜ ਦੀ ਅਗਵਾਈ ਵਿੱਚ ਜਿਹੜਾ ਹੈਗਾ ਇਹਨਾਂ ਨੇ ਨਾਲ ਦੇ ਨਾਲ ਕਾਰਵਾਈ ਕਰਨੀ ਸ਼ੁਰੂ ਕੀਤੀ ਸੀਸੀਟੀਵੀ ਕੈਮਰੇ ਚੈੱਕ ਕਰਨੀ ਸ਼ੁਰੂ ਕੀਤੀ ਤੇ ਹੋਰ ਵੀ ਜਿਹੜੇ ਪੁਰਾਣੇ ਕ੍ਰਿਮੀਨਲ ਸੀਗੇ ਜਿਨ੍ਹਾਂ ਨੇ ਪਹਿਲਾਂ ਵਾਰਦਾਤਾਂ ਨੂੰ ਅੰਜਾਮ ਦਿੱਤਾ ਉਹਨਾਂ ਦੇ ਵੀ ਜਿਹੜੇ ਹੈਗੇ ਨੇ ਰਿਕਾਰਡਸ ਖੰਗਾਲੇ ਗਏ ਜਦੋਂ ਆਪਾਂ ਇਹਨੂੰ ਵਰਕ ਕਰ ਰਹੇ ਸੀਗੇ ਸਾਇੰਟੀਫਿਕਲੀ ਉਹਦੇ ਵਿੱਚ ਅਸੀਂ ਇਹਨੂੰ ਟ੍ਰੇਸ ਕੀਤਾ ਇਸ ਕਿ ਵਾਰਦਾਤ ਨੂੰ ਔਰ ਜਿਹੜੇ ਤਿੰਨ ਬੰਦੇ ਜਿਨ੍ਹਾਂ ਨੇ ਕ੍ਰਾਈਮ ਨੂੰ ਅੰਜਾਮ ਦਿੱਤਾ ਸੀਗਾ ਨਵਜੋਤ ਸਿੰਘ ਸੁਖਵਿੰਦਰ ਸਿੰਘ ਤੇ ਆਕਾਸ਼ਦੀਪ ਸਿੰਘ ਇਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਇਹਨਾਂ ਦੀ ਗ੍ਰਿਫਤਾਰੀ ਤੋਂ ਬਾਅਦ ਜਿਹੜਾ ਹੈਗਾ ਇੱਕ ਤੇ ਜਿਹੜੇ ਰਿਕਵਰੀ ਕੀਤੀ ਗਈ ਜਿਹੜਾ ਮੋਟਰਸਾਈਕਲ ਇਹਨਾਂ ਨੇ ਜਿਹੜਾ ਇਸਤੇਮਾਲ ਕੀਤਾ ਸੀਗਾ ਕ੍ਰਾਈਮ ਵਿੱਚ ਉਹਨੂੰ ਵੀ ਜਿਹੜਾ ਰਿਕਵਰ ਕੀਤਾ ਗਿਆ ਔਰ ਪ੍ਰੀਮਿਨਰੀ ਜਿਹੜੀ ਪੁੱਛਗਿੱਛ ਆਪਾਂ ਕੀਤੀ ਸੀਗੀ ਉਹਦੇ ਵਿੱਚ ਇਹ ਸਾਹਮਣੇ ਆਇਆ ਹੈ ਕਿ ਜਿਹੜੀ ਲੇਡੀ ਜਿਹਦੇ ਕੋਲੋਂ ਵਾਰਦਾਤ ਹੋਈ ਸੀਗੀ ਉਹਦੀ ਹੀ ਜਠਾਣੀ ਜਿਹੜੀ ਹੈਗੀ ਹੈ ਜਿਹਦਾ ਨਾਂ ਹੈਗਾ ਸ਼ਿਲਪਾ ਜੈਨ ਉਹਨੇ ਆਪਣੇ ਇੱਕ ਬாய்ਫਰੈਂਡ ਜਿਹੜਾ ਹੈਗਾ ਟੋਨੀ ਉਹਦੀ ਉਹਦੇ ਨਾਲ ਗੱਲਬਾਤ ਕੀਤੀ ਸੀਗੀ ਕਿ ਇਹਦੇ ਕੋਲ 골ਡ ਔਰਨਮੈਂਟਸ ਹੁੰਦੇ ਨੇ ਜੇਕਰ ਉਹਦੀ ਖੋ ਕਰਦੇ ਹੈਗੇ ਨੇ ਤੇ ਲੱਖ ਰੁਪਏ ਜਿਹੜੇ ਹੈਗੇ ਨੇ ਉਹ ਉਹਨਾਂ ਨੂੰ ਦੇਣਗੇ ਔਰ ਬਾਕੀ ਦਾ ਜਿਹੜਾ ਸਮਾਨ ਹੈ ਉਹ ਆਪ ਰੱਖ ਲੇਗੀ ਤੇ ਉਹਦੇ ਬੇਸ ਤੇ ਟੋਨੀ ਨੇ ਅੱਗੇ ਰਵੀ ਜਿਹੜਾ ਉਹਦਾ ਵਾਕਫ ਹੈਗਾ ਉਹਦੀ ਦੇ ਨਾਲ ਮਿਲਵਾਇਆ ਜਿਨ ਨੇ ਅੱਗੇ ਤਿੰਨ ਬੰਦੇ ਹਾਇਰ ਕਰਕੇ ਇਸ ਕ੍ਰਾਈਮ ਨੂੰ ਅੰਜਾਮ ਦਿੱਤਾ ਔਰ ਦਿਨ ਦਿਹਾੜੇ ਲੁੱਟ ਦੀ ਵਾਰਦਾਤ ਜਿਹੜੀ ਸੀਗੀ ਉਹ ਸਾਡੀ ਪੁਲਿਸ ਦੀ ਟੀਮ ਨੇ ਬਹੁਤ ਹੀ ਸਵਿਫਟਲੀ ਵਰਕ ਕਰਦਿਆਂ ਹੋਇਆ ਤੇਜ਼ਗੀ ਦੇ ਨਾਲ ਕੰਮ ਕਰਦਿਆਂ ਆਏ ਆ ਟਰੇਸ ਵੀ ਕੀਤੀ ਹੈਗੀ ਹੈ ਨਾਲ ਦੇ ਨਾਲ ਬੰਦੇ ਵੀ ਗ੍ਰਿਫਤਾਰ ਕੀਤੇ ਗਏ ਨੇ ਤੇ ਜਿਹੜੀ ਰਿਕਵਰੀ ਵੀ ਹੈਗੀ ਹੈ ਉਹ ਵੀ ਜਿਹੜੀ ਹੈ ਆਪਾਂ ਪੂਰੀ ਕਰ ਲਈ ਹੈ ਜਿਹਨੇ ਵਾਰਦਾਤ ਕਰਾਈ ਕਿਉਂ ਨਹੀਂ ਬੇਸਿਕਲੀ ਜਠਾਣੀ ਲੱਗਦੀ ਹੈਗੀ ਜਿਹੜੀ ਸ਼ਿਲਪਾ ਜੈਨ ਹੈਗੀ ਹੈ ਵਿਕਟਿਮ ਦੀ ਜਠਾਣੀ ਲੱਗਦੀ ਹੈਗੀ ਹੈ ਔਰ ਬੇਸਿਕਲੀ ਜਿਹੜੇ 골ਡ ਔਰਨਮੈਂਟਸ ਸੀਗੇ ਉਹਨੂੰ ਪਤਾ ਸੀਗੇ ਕਿ ਇਹ ਪਾ ਕੇ ਰੱਖਦੀ ਹੈਗੀ ਹੈ ਔਰ ਰੀਅਲ ਹੈਗੇ ਨੇ ਉਹਦੇ ਵਾਸਤੇ ਹੀ ਉਹਨੇ ਜਿਹੜਾ ਹੈਗਾ ਕਿ ਉਹ ਤੋਂ ਪੈਸੇ ਕਮਾ ਲੈਗੀ 골ਡ ਔਰਨਮੈਂਟਸ ਉਹਨੂੰ ਮਿਲ ਜਾਣਗੇ ਔਰ ਅੱਗੇ ਐਸੇ ਕਰਕੇ ਉਹਨੇ 1 ਲੱਖ ਰੁਪਏ ਤੇ ਜਿਹੜਾ ਹੈਗਾ ਉਹਨੂੰ ਠੇਕੇ ਤੇ ਮੈਂ ਕਹਿ ਦੂੰਗਾ ਕ੍ਰਾਈਮ ਦਿੱਤਾ ਸੀਗਾ ਅੱਗੇ ਸੁਪਾਰੀ ਦਿੱਤੀ ਸੀਗੀ ਔਰ ਕ੍ਰਾਈਮ ਹੋਣ ਤੋਂ ਬਾਅਦ ਉਹਨੂੰ ਜਿਹੜਾ ਹੈਗਾ ਉਹ ਸਾਰੇ ਔਰਨਮੈਂਟਸ ਮਿਲ ਜਾਣੇ ਸੀਗੇ ਸਾਰੇ ਰਿਕਵਰੀ ਹੋ ਗਈ ਹੈਗੀ ਉਹ ਤੁਹਾਨੂੰ ਹੁਣੇ ਆਪਾਂ ਸਾਂਝੀ ਵੀ ਕਰ ਦਿੰਨੇ ਹੈਗੇ ਚਾਰ ਜਿਹੜੀ ਚੂੜੀਆਂ ਗਈਆਂ ਸੀਗੀਆਂ ਚਾਰੇ ਦੀ ਚਾਰੀ ਰਿਕਵਰ ਹੋ ਗਈਆਂ ਨੇ ਇਸ ਤੋਂ ਇਲਾਵਾ ਜਿਹੜੇ ਦੋ ਮੋਟਰਸਾਈਕਲ ਕ੍ਰਾਈਮ ਵਿੱਚ ਇਸਤੇਮਾਲ ਹੋਏ ਸੀਗੇ ਉਹ ਦੋਨੋਂ ਮੋਟਰਸਾਈਕਲ ਵੀ ਰਿਕਵਰ ਹੋ ਗਏ ਨੇ ਹੁਣ ਇਹਨਾਂ ਨੂੰ ਆਪਾਂ ਜੱਜ ਸਾਹਿਬ ਦੇ ਕੋਲ ਪੇਸ਼ ਕਰਾ ਕਰਕੇ ਇਹਨਾਂ ਦਾ ਪੁਲਿਸ ਰਿਮਾਂਡ ਲਵਾਂਗੇ ਔਰ ਫਿਰ ਅੱਗੇ ਇਹਨਾਂ ਦੀ ਹੋਰ ਡੂੰਘਾਈ ਦੇ ਨਾਲ ਪੁੱਛਗਿੱਛ ਕਰਾਂਗੇ ਕਿ ਜਿਹੜੇ ਬੰਦੇ ਹੈਗੇ ਨੇ ਹੋਰ ਕਿਸੇ ਕ੍ਰਾਈਮ ਵਿੱਚ ਇਨਵੋਲਡ ਤੇ ਨਹੀਂ ਹੈਗੇ ਨੇ ਹੋਰ ਕੋਈ ਵਾਰਦਾਤ ਇਹਨਾਂ ਨੇ ਪਹਿਲਾਂ ਤੇ ਨਹੀਂ ਕੀਤੀ ਹੋਈ ਇਹਦੇ ਵਿੱਚੋਂ 6 ਬੰਦੇ ਜਿਹੜੇ ਕ੍ਰਾਈਮ ਵਿੱਚ ਇਨਵੋਲਡ ਹੈਗੇ ਨੇ ਨਵਜੋਤ ਸਿੰਘ ਸੁਖਵਿੰਦਰ ਸਿੰਘ ਆਕਾਸ਼ਦੀਪ ਸਿੰਘ ਮੁੱਖਕệ ਤੇ ਜਿਹੜਾ ਜਿਨ੍ਹਾਂ ਨੇ ਕ੍ਰਾਈਮ ਕੀਤਾ ਸੀਗਾ ਰਵੀ ਤੇ ਟੋਨੀ ਜਿਹੜਾ ਹੈਗਾ ਜਿਨ੍ਹਾਂ ਨੇ ਇਹਨਾਂ ਨੂੰ ਹਾਇਰ ਕੀਤਾ ਸੀਗਾ ਔਰ ਜਿਹੜੀ ਸਾਜ਼ਿਸ਼ ਕਰਤਾ ਹੈਗੀ ਇਹ ਲੇਡੀ ਜਿਹੜੀ ਸ਼ਿਲਪਾ ਜੈਨ ਉਹ ਜਿਹੜੀ ਹੈਗੀ ਹੈ ਇਹ 6 ਬੰਦੇ ਇਨਵੋਲਡ ਸੀਗੇ ਜਿਹਦੇ ਵਿੱਚੋਂ ਟੋਨੀ ਨੂੰ ਛੱਡ ਕੇ ਬਾਕੀ ਸਾਰੇ ਬੰਦੇ ਗ੍ਰਿਫਤਾਰ ਕਰ ਲਏ ਗਏ ਨੇ ਟੋਨੀ ਵਾਸਤੇ ਟੀਮ ਸਾਡੀਆਂ ਰੇਡ ਕਰ ਰਹੀਆਂ ਨੇ ਉਹਨੂੰ ਵੀ ਛੇਤੀ ਤੋਂ ਛੇਤੀ ਗ੍ਰਿਫਤਾਰ ਕੀਤਾ ਜਾਵੇ